ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਤੇ ਕੀ ਸਾਰੀ ਗੱਲ ਹੋਈ ਹੈ?
ਗੁਰਵਿੰਦਰ ਸਿੰਘ ਨਾਲ ਹੈ।
ਕੀ ਗੱਲ ਹੋਈ ਹੈ?
ਭਾਜੀ ਹਰਨ ਮਾਰਿਆ ਤਾਂ ਹਾਰਨ ਤੋਂ ਆਂਦੇ ਵੀ ਸਾਨੂੰ ਇਹ ਹਰਨ ਮਾਰ ਕੇ ਅੱਗੇ ਗੱਡੀ ਕ੍ਰਾਸ ਸਾਡੇ ਨਾਲ ਲਾਤੀ ਵੀ ਹਰਨ ਕਿਉਂ ਮਾਰਿਆ।
ਤੁਸੀਂ ਉਹਨਾਂ ਨੂੰ ਜਾਣਦੇ ਸੀ?
ਇਸੇ ਗੱਲ ਤੋਂ ਨਹੀਂ ਭਾਜੀ, ਮੈਂ ਜਾਣਾ ਮੈਂ ਨਹੀਂ।
ਨਹੀਂ ਜਾਣਦੇ ਤੇ ਨਾਮ ਪਤਾ ਜਿੰਨੇ ਤੁਹਾਡੇ ਤੇ ਗੋਲੀ ਚਲਾਈ ਹੈ?
ਨਹੀਂ ਭਾਜੀ, ਉਹ ਤਾਂ ਨਾ ਗੱਲ ਕਰ ਰਿਹਾ ਸੀ।
ਨਹੀਂ, ਤੁਸੀਂ ਇੱਥੇ ਗੱਡੀ ਖਿਲਾਰੀ ਹੋਈ ਸੀ ਕਿ ਤੁਹਾਡੇ ਮਗਰ ਪਿੱਛਾ ਕਰਨ?
ਨਹੀਂ ਨਹੀਂ ਭਾਜੀ, ਇਹ ਜਿਹੜੀ ਚੱਲਦੀ ਗੱਡੀ ਤੇ ਮਾਰੀ ਗੱਡੀ, ਚੱਲਦੀ ਤੇ ਮਾਰਿਆ।
ਇਹਨਾਂ ਨੇ ਮਗਰ ਲੱਗ ਤੇ ਚੱਲਦੀ ਗੱਡੀ 'ਚ ਉਹ ਵੀ ਗੱਡੀ ਤੇ ਸੀ?
ਅਸੀਂ ਭਾਈ ਅਸੀਂ ਡਰਦੇ ਮਾਰੇ ਡਾਹੜ ਮਨ ਡੈਸ਼ ਪੈ ਗਈ ਤੇ ਅਸੀਂ ਗੱਡੀ ਭਜਾਏ ਗਾਂਹ ਲੈ ਗਏ ਤੇ ਫਿਰ ਘੁਮਾ ਕੇ ਉਹਨੂੰ ਵਿਖਾਉਣਾ ਸੀ ਤੇ ਇੱਥੇ ਗੱਡੀ ਲੱਸੇ ਲਾਤੀ ਸੀ ਲਾ ਕੇ।
ਅੱਛਾ,
ਕੀ ਲੱਗਦਾ ਕੀ ਕਾਰਨ ਹੋ ਸਕਦਾ ਵਾ?
ਕੀ ਕਿੰਨੇ
ਇਹ ਤਾਂ ਭਾਜੀ ਆਪਣੇ ਆਪਣੇ ਕੋਈ ਹੈ ਨਹੀਂ ਕੋਈ ਕਿਸੇ ਨਾਲ ਉਹਨਾਂ ਕੋਈ ਦੰਸ਼ਬਾਜੀ ਬੜੀ ਉਹਨਾਂ ਨਾਲ ਕੋਈ
ਹੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਕੋਈ ਨਹੀਂ ਭਾਈ, ਸਾਡਾ ਕੋਈ ਨੁਕਸਾਨ ਜੀ ਨਹੀਂ ਹੋਇਆ, ਪਰ ਫਿਰ ਵੀ ਭਾਜੀ ਸਾਡੇ ਲੱਗ ਜਾਂਦੀ ਫੇਰ ਜੇ ਸਾਡੇ ਵੱਜਣੀ।
ਪੁਲਿਸ ਪੁਲਿਸ ਨੂੰ ਕੰਪਲੇਂਟ ਦਿੱਤੀ ਤੁਸੀਂ? ਪੁਲਿਸ ਮੌਕੇ ਤੇ ਆਈ, ਕੀ ਕਾਰਵਾਈ ਬਣੀ?
ਭਾਜੀ ਪੁਲਿਸ ਨੇ ਕੰਪਲੇਂਟ ਇੱਥੇ ਦਿੱਤੀ ਸੀ, ਲੱਗ ਗਿਆ ਸਦਰ ਕੀ ਮਾਰਦ ਇਨ ਆ ਕੀ ਥਾਣਾ ਸਾਡੇ ਥਾਣਾ ਤੇ ਇੱਥੋਂ ਇਹ ਸਰ ਆਂਦੇ ਆ ਵੀ ਉੱਥੇ ਕੀ ਮਾਲੇ ਜਾਓ, ਸਾਡੇ ਅੰਡਰ ਨਹੀਂ ਹੁੰਦਾ ਇਹ।
ਆਏ ਮੁਲਾਜ਼ਮ ਸਾਹਿਬ ਹੁਣ ਕੀ ਮਾਲਕ ਪੁਲਿਸ ਆ ਗਈ ਇੱਥੇ?
ਹਾਂਜੀ ਹਾਂਜੀ ਸਰ, ਆਈ ਜੀ।
ਇਹ ਹੁਣ ਮੁਲਾਜ਼ਮ ਇੱਥੇ ਆਉਣ।
ਕਿੰਨੇ ਫਾਇਰ ਉਹਨਾਂ ਨੂੰ ਕੱਢੇ ਗਏ?
ਇੱਕੋ ਹੀ ਫਾਇਰ ਸਰ ਵੱਜਾ।
ਇੱਕੋ ਤੁਹਾਡੀ ਗੱਡੀ ਗੋਲੀ ਬਰਾਮਦ ਹੋਈ ਕੋਈ?
ਹਾਂ ਹਾਂ ਨਹੀਂ ਸਰ, ਇਹ ਤੇ ਮੈਨੂੰ ਪਤਾ ਨੀ, ਮੇਰੀ ਗੱਡੀ ਦਾ ਖੋਲ ਹੈ ਵਿੱਚ, ਮੈਂ ਨਹੀਂ ਵੇਖੇ ਵਿੱਚ ਵਾਲੇ।
ਛੇਕ ਹੋਇਆ ਪੂਰਾ ਪੈਰ
ਹਾਂਜੀ, ਗੱਡੀ 'ਚ ਪੂਰਾ ਫਾਇਰ ਹੋਇਆ।
ਠੀਕ ਹੈ ਸਰ। ਕੀ ਨਾਂ ਹੈ ਜੀ?
ਆਪਾਂ ਗੱਡੀ ਚਲਾਉਂਦੇ ਆ, ਆਪਾਂ ਇੱਥੋਂ ਯੂ ਟਰਨ ਲਿਆ।
ਭਾਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਲਵਪ੍ਰੀਤ ਸਿੰਘ ਜੀ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਜਗਦੇਵ ਕਲਾਂ।
ਭਾਜੀ, ਇਹ ਜਿਹੜੀ ਗੱਡੀ ਤੇ ਗੋਲੀ ਚੱਲੀ ਕਿ ਤੁਹਾਡੀ ਗੋਲੀ ਲੱਗੀ ਹੈ ਜੀ?
ਹਾਂਜੀ ਹਾਂਜੀ ਭਾਜੀ, ਮੈਂ ਨਾਲ ਬੈਠਾ ਹਾਂ। ਠੀਕ ਆ, ਇੱਥੋਂ ਆਪਾਂ ਯੂ ਟਰਨ ਲਿਆ, ਸਾਡੇ ਨਾਲ ਰਿਆਲਟੋ ਚੌਂਕ ਚੋਂ ਗੱਲ ਹੋਈ ਸੀ ਪਾਸਿੰਗ ਤੋਂ, ਠੀਕ ਆ, ਹਾਰਨ ਤੋਂ, ਠੀਕ ਆ। ਸਾਡੇ ਇੱਥੇ ਆਣ ਕੇ ਬਾਲਮੀਕ ਚੌਂਕ ਦੇ ਸਾਹਮਣੇ ਇੱਥੇ ਸਾਡੀ ਗੱਡੀ ਦੇ ਗਾੜੀ ਫਾਇਰ ਕੱਢ ਦਿੱਤਾ ਜੋ, ਠੀਕ ਜੋ। ਮੁੜ ਕੇ ਗੱਡੀ ਸਾਡੀ ਸਿੱਧੀ ਭਜਾ ਕੇ ਲੈ ਗਏ। ਆਪਾਂ ਇੱਥੇ ਰੁਕ ਗਏ, ਆਪਾਂ ਇੱਥੇ ਥਾਣੇ ਗਏ ਆ, ਇੱਥੇ ਸਾਡੀ ਸੁਣਵਾਈ ਨਹੀਂ ਹੋਈ, ਸਾਨੂੰ ਇੱਥੇ ਕੱਢ ਦਿੱਤਾ ਗਿਆ, ਆਂਦੇ ਵੀ ਕੀਮਾ ਵਾਲੇ ਚੌਂਕ 'ਚ ਜਾਓ, ਠੀਕ ਜੋ। ਬਸ ਹੁਣ ਸਾਡੀ ਇੱਥੇ ਹੋਈ ਆ ਭਾਜੀ,
ਹੁਣ ਪੁਲਿਸ ਨੇ ਆਣ ਕੇ ਕੀ ਕੰਮ ਤੁਹਾਡੀ ਕੀ ਕਾਰਵਾਈ ਕੀਤੀ?
ਗੱਡੀ ਕਹਿੰਦੇ ਲੈ ਕੇ ਜਾਣੀ,
ਕੀਮਾ ਵਾਲੇ ਚੌਂਕ 'ਚ ਥਾਣੇ 'ਚ ਆਓ ਗੱਡੀ ਲੈ ਕੇ, ਉੱਥੇ ਕਾਰਵਾਈ ਸ਼ੁਰੂ ਕਰਾਂਗੇ।
ਕਾਰਵਾਈ ਹੋਣੀ ਚਾਹੀਦੀ ਹੈ।
ਕੰਪਲੇਂਟ ਦੇਤੀ ਹੈ ਤੁਸੀਂ ਜੀ?
ਹਾਂਜੀ, ਇੱਥੇ ਨਹੀਂ ਸਾਡੀ ਕੰਪਲੇਨ ਹੋਈ, ਸਾਡੀ ਇੱਥੇ ਲਿਖੀ ਗਈ ਆ ਕੰਪਲੇਨ, ਆਪਾਂ ਕੀਮਾ ਵਾਲੇ ਥਾਣੇ ਜਾ ਕੇ ਦੇਵਾਂਗੇ ਜੀ। ਠੀਕ ਹੈ।
ਹਾਂਜੀ ਸਰ, ਮੌਕੇ ਤੇ ਆਏ ਹੋ, ਕੀ ਸਾਰਾ ਮਾਮਲਾ ਹੈ?
ਜੀ ਸਰ, ਮੌਕੇ ਤੇ ਆਏ, ਕੀ ਮਾਮਲਾ ਹੈ ਸਰ?
ਗੱਲ ਹੈ ਜੀ, ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਥੇ ਕੋਈ ਗੋਲੀ ਚੱਲੀ ਹੈ। ਜਿਨ੍ਹਾਂ ਨੇ ਦਰਖਾਸਤ ਦਿੱਤੀ, ਕੰਪਲੇਂਟ ਕੀਤੀ ਸੀਗੀ, ਉਹ ਹੈਗਾ ਸਿਮਰਨ ਦੀ, ਕਹਿੰਦੀ ਮੈਂ ਵਾਈਫ ਬੋਲਦੀ, ਉਹ ਅਜੇ ਤੱਕ ਸਾਡੇ ਕੋਲ ਆਈ ਨਹੀਂ ਗੀ। ਇਤਲਾਹ ਦੇ ਕੇ ਥਾਣੇ ਚੱਲ ਗਏ ਨੇ। ਆ ਦੂਜੀ ਪਾਰਟੀ ਆ ਲਵਪ੍ਰੀਤ, ਇਹਨਾਂ ਦੀ ਗੱਡੀ ਇੱਥੇ ਖੜੀ ਆ, ਇਹਨਾਂ ਦੇ ਗੱਡੀ 'ਚ ਇੱਕ ਫਾਇਰ ਵੱਜਾ ਵਾ, ਉਹ ਤਸਦੀਕ ਕਰ ਰਹੇ ਆ ਜੀ। ਥਾਣਾ ਗੇਟ ਕੀ ਏਰੀਆ, ਫਿਰ ਵੀ ਅਸੀਂ ਤਸਦੀਕ ਕਰ ਰਹੇ ਆ ਵੀ ਹੈ ਕੀ ਹੈ ਮੈਟਰ ਕੀ। ਉਹਨਾਂ ਵੀ ਦਰਖਾਸਤ ਦਿੱਤੀ, ਇਹਨਾਂ ਵੀ ਦਰਖਾਸਤ ਦਿੱਤੀ।
ਸਰ, ਇਹ ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਦੀ?
ਨਹੀਂ, ਇਹ ਤਾਂ ਪੁੱਛਦੇ ਇਹਨਾਂ ਨੂੰ, ਅਰੇ ਆਏ ਹੀ ਮੌਕੇ ਤੇ ਆਏ ਹਾਂ, ਪੁੱਛਦੇ ਆ ਜੀ। ਇਹ ਹੈਗੇ ਨੇ ਉੱਧਰ ਦੇ ਜਗਦੇਵ ਕਲਾਂ ਦੇ ਨੇ, ਕੋਈ ਗੁਰੂ ਕੇ ਬਾਗ ਦੇ ਨੇ, ਠੀਕ ਹੈ ਜੀ। ਉਹ ਇੱਥੇ ਅੰਮ੍ਰਿਤਸਰ ਰਹਿਣ ਵਾਲੇ ਨੇ। ਇਹਨੇ ਵੇਖਿਆ ਵੀ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਆ, ਪਰ ਇਹਨਾਂ ਦੱਸਣ ਦੇ ਮੁਤਾਬਿਕ ਰਾਹ ਤੋਂ ਝਗੜਾ ਆਇਆ।
ਸਰ, ਕਿੰਨੇ ਫਾਇਰ ਹੋਏ ਆ ਜੀ?
ਇਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ ਹੀ ਫਾਇਰ ਆਇਆ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਨਹੀਂ ਜੀ, ਇੱਥੇ ਸੀਸੀਟੀਵੀ ਕੈਮਰੇ ਚੈੱਕ ਕਰਦੇ ਹਾਂ, ਚੈੱਕ ਕਰਕੇ ਵੀ ਦੱਸ।
ਕਿਸੇ ਕਿਸੇ ਦੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਨਹੀਂ ਕੋਈ ਜਾਣ ਨਹੀਂ।
ਸਰ, ਜਿਹੜਾ ਵੀ ਦੋਸ਼ੀ ਨਿਕਲੇਗਾ ਕਿਹੜੀ ਕਾਰਵਾਈ ਉਹਦੇ ਤੇ ਕੀਤੀ ਜਾਏਗੀ?
ਬਿਲਕੁਲ ਜੀ, ਅ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜਾ ਵੀ ਦੋਸ਼ੀ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ।
ਪਰਚਾ ਦਰਜ ਕਰ ਲਿਆ ਸਰ?
ਅਜੇ ਆਏ ਜੀ ਮੌਕੇ ਤੇ ਵੀ, ਅਜੇ ਆਏ ਹੀ ਮੌਕੇ ਤੇ ਆਏ ਹਾਂ।
ਆਏ ਆ, ਜੋ ਵੀ ਹੋਏਗਾ ਬਣਦੀ ਕਰਨਾ ਜੀ।
ਮੌਕੇ ਤੇ ਆਏ ਆ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇ।